ਚੁੰਮਾ ਦੇ ਦੇ, ਪਾਣੀ ਦੇ ਦੇ, ਬਸ ਇਹੀ ਕਹਿੰਦਾ ਰਹੇ ਚੌਵੀ।
ਦੇਖੋ ਜੀ, ਪੈਂਟੀ ਤੇ ਬਰਾ ਇਸ ਕਲਰ ਦੀ ਲਈ ਹੈ ਮੈਂ।
ਕੱਛੇ ਵਾਲੀ ਕੁੜੀ ਆ ਗਈ।
ਬਹੁਤ ਵਧੀਆ ਹੋਇਆ, ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ।
ਕਮਲ ਭਾਬੀ ਦਾ ਮੁੱਦਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ। ਕਮਲ ਭਾਬੀ ਹੁਣ ਇਸ ਦੁਨੀਆ ਤੇ ਨਹੀਂ ਰਹੀ। ਲੋਕ ਕਹਿੰਦੇ ਨੇ ਜਿੱਦਾਂ ਦੀਆਂ ਹਰਕਤਾਂ ਕਰਦੀ ਸੀ, ਸੋ ਬਹੁਤ ਹੀ ਵਧੀਆ ਹੋਇਆ। ਕਹਿ ਸਕਦੇ ਹਾਂ ਕਿ ਨੱਬੇ ਪਰਸੈਂਟ ਲੋਕ ਇਸ ਗੱਲ ਤੋਂ ਖੁਸ਼ ਆ ਕਿ ਕਮਲ ਨੂੰ ਗੱਡੀ ਚਾੜ ਦਿੱਤਾ ਗਿਆ, ਕਿਉਂਕਿ ਇਸ ਨੇ ਬਹੁਤ ਗੰਦ ਪਾਇਆ ਹੋਇਆ ਸੀ। ਸੋ ਇਸ ਮਾਮਲੇ 'ਚ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਵੀ ਲਾਈਵ ਆਣ ਕੇ ਇਸ ਦੀ ਜ਼ਿੰਮੇਵਾਰੀ ਚੱਕ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਕੁੜੀ ਨੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਸੀ, ਆਪਾਂ ਇਹਨੂੰ ਸਮਝਾਇਆ, ਕਈ ਟਾਈਮ ਹੈਲਪ ਵੀ ਕੀਤੀ, ਪਰ ਇਹ ਫਿਰ ਨਾ ਸੁਧਰੀ। ਇਹ ਬਿਹਾਰ ਦੀ ਬਈਏ ਰਾਣੀ ਆਣ ਕੇ ਪੰਜਾਬ 'ਚ ਹੁਣ ਸਾਡੇ ਬੱਚਿਆਂ ਨੂੰ ਖਰਾਬ ਕਰੇਗੀ।
ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ।
ਆਪਾਂ ਪਰਿਵਾਰ 'ਚ ਬੈਠ ਕੇ ਇਹਦੀਆਂ ਵੀਡੀਓ ਤੱਕ ਨਹੀਂ ਦੇਖ ਸਕਦੇ, ਇਹਨੇ ਇੰਨਾ ਜ਼ਿਆਦਾ ਗੰਦ ਪਾਇਆ ਹੋਇਆ ਹੈ। ਅੰਮ੍ਰਿਤਪਾਲ ਸਿੰਘ ਉਹਨਾਂ ਨੇ ਇਹਨਾਂ ਦੀਆਂ ਵੀਡੀਓ ਵੀ ਪਲੇ ਕਰਕੇ ਦਿਖਾਈਆਂ। ਸੋ ਭਾਈ ਸਾਹਿਬ ਉਹਨਾਂ ਨੇ ਕਿਹਾ ਹੈ ਕਿ ਆਪਾਂ ਪੰਜਾਬ 'ਚ ਇਵੇਂ ਦਾ ਗੰਦ ਨਹੀਂ ਪੈਣ ਦੇਵਾਂਗੇ, ਇਸੇ ਕਰਕੇ ਹੀ ਇਹ ਸੇਵਾ ਰੱਬ ਨੇ ਸਾਨੂੰ ਬਖਸ਼ੀ ਏ।
ਬਹੁਤ ਵਧੀਆ ਹੋਇਆ, ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ। ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ। ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ। ਉਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ। ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ।
ਹਾਂਜੀ, ਤੁਸੀਂ ਵਿਚਾਰ ਆਪਣੇ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।